ਇਹ ਹੈਗਾ ਵੀ ਸਾਡੀ ਜਿਹੜੀ ਐਸੋਸੀਏਸ਼ਨ ਹੈ, ਪੰਜਾਬ ਡਾਇਰ ਐਸੋਸੀਏਸ਼ਨ, ਉਹਦੇ ਵਿੱਚ ਇਹ ਹੈਗਾ ਵੀ ਜਿੰਨੇ ਜਿੰਨੇ ਜਿਹਦੇ ਕੋਲ ਸ਼ੇਅਰ ਨੇ ਉਹਦੇ ਮੁਤਾਬਕ ਪਾਣੀ ਜਿਹੜਾ ਲਿਆ ਜਾਊਗਾ।
ਹਾਂ ਹਾਂ
ਉਸੇ ਦੇ ਸੰਬੰਧ ਦੇ ਵਿੱਚ ਕੁਛ ਇੰਡਸਟਰੀਲਿਸਟਾਂ ਦਾ ਪਾਣੀ ਜ਼ਿਆਦਾ ਆ ਰਿਹਾ ਸੀ, ਜਿਹਨਾਂ ਕੋਲ ਸ਼ੇਅਰ ਘੱਟ ਸੀਗੇ, ਜਿਹਦੇ ਦੌਰਾਨ ਸਾਡੇ ਡਾਇਰੈਕਟਰਾਂ ਨੇ ਜਿਹੜੀ ਉਹ ਚੈਕਿੰਗ ਸ਼ੁਰੂਆਤ ਕੀਤੀ ਡਾਈਂਗਾਂ ਦੀ ਵੀ ਕਿਹਦੇ ਕੋਲ ਸ਼ੇਅਰ ਪੂਰੇ ਨੇ, ਉਨੀ ਜਿੰਨੀਆਂ ਸ਼ੇਅਰ ਨੇ ਉਨੀਆਂ ਹੀ ਪਾਣੀ ਅਸੀਂ ਲਵਾਂਗੇ, ਉਨੀਆਂ ਹੀ ਮਸ਼ੀਨਾਂ ਚਲਾਉਣ।
ਹਾਂ
ਉਹਦੇ ਸੰਬੰਧ ਦੇ ਵਿੱਚ ਕੱਲ੍ਹ ਇੱਥੇ ਆਏ ਸੀ ਅਤੇ ਇਹਨਾਂ ਦਾ ਕੁਛ ਝਗੜਾ ਹੋ ਗਿਆ। ਉਹ ਕਹਿੰਦਾ ਮੈਂ ਨਹੀਂ ਚੈੱਕ ਕਰਨ ਦੇਣਾ ਯੂਨਿਟ, ਅਤੇ ਉਹ ਕੁਛ ਪਹਿਲਾਂ ਵੀ ਕੋਈ ਵਿਵਾਦ ਹੈਗੇ ਜਿਹਦਾ ਵਿੱਚ ਕੋਰਟ 'ਚ ਮੈਟਰ ਵੀ ਚੱਲ ਰਿਹਾ ਇਹਨਾਂ ਦਾ, ਕੇਸ ਕੋਈ ਰਜਿਸਟਰਡ ਹੋਏ ਦੇ ਨੇ।
ਹਾਂ
ਉਸ ਸੰਬੰਧ ਦੇ ਵਿੱਚ ਜ਼ਿਆਦਾ ਗੱਲ ਥੋੜ੍ਹੀ ਜਿਹੀ ਵੱਧ ਗਈ, ਲੇਕਿਨ ਹੱਥੋਂ ਪਾਈ ਤੇ ਨਹੀਂ ਹੋਈ, ਕੋਈ ਲੜਾਈ ਨਹੀਂ ਹੋਈ, ਆਪਸ ਵਿੱਚ ਜ਼ਰੂਰ ਇਹਨਾਂ ਦੀ ਬਹਿਸ ਬਸਾਈ ਹੋਈ ਕੱਲ੍ਹ।
ਬਹਿਸ ਹੋਈ।
ਉਹਦੇ ਸੰਬੰਧ ਦੇ ਵਿੱਚ ਮੈਂ ਹੁਣ ਆਇਆ ਸੀ, ਆ ਕੇ ਮੌਕਾ ਦੇਖਿਆ ਔਰ ਉਹ ਅਫਸਰ ਵੀ ਆਏ ਨੇ ਪੋਲਿਊਸ਼ਨ ਕੰਟਰੋਲ ਬੋਰਡ ਦੇ। ਉਹਨਾਂ ਨੂੰ ਕਿਹਾ ਵੀ ਮਸ਼ੀਨਾਂ ਚੈੱਕ ਕਰਕੇ ਜਿੰਨਾ ਇਹਨਾਂ ਦਾ ਪਾਣੀ ਅਸੀਂ ਉਨੀ ਹੀ ਲਏਗੀ ਐਸੋਸੀਏਸ਼ਨ, ਉਸ ਤੋਂ ਵੱਧ ਨਹੀਂ ਲਏਗੀ, ਚਾਹੇ ਕੋਈ ਵੀ ਹੋਵੇ, ਕਿਉਂਕਿ ਧਾਰਾ ਸਭ ਲਈ ਇੱਕੋ ਹੀ ਹੈ ਸਾਰੇ ਇੰਡਸਟਰੀਆਂ ਲਈ। ਉਹਦੇ ਬਾਰੇ ਅਸੀਂ ਫੈਕਟਰੀ ਡਾਈਂਗ ਦੀ ਹੈ, ਡਾਈਂਗ ਫੈਕਟਰੀ ਹੈ।
ਮੱਕੜ ਸਾਹਿਬ, ਫੈਕਟਰੀ ਕਾਹਦੀ ਹੈ? ਤੇ ਕਿੰਨੇ ਕਿੰਨੇ ਪਰਸੈਂਟ ਪਾਸ ਹੈ ਇਹ ਪਾਣੀ?
ਪਾਸ ਕਿੱਦਾਂ
ਪਾਣੀ ਕਿੰਨਾ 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 ਲੈ ਸਕਦੇ, ਕਿੰਨਾ ਲੈਵਲ
ਪਾਣੀ ਜਿੰਨੇ ਸ਼ੇਅਰ ਨੇ ਉਹਦੇ ਕੋਲ,
ਜਿੰਨੇ ਕਿੰਨੇ ਸ਼ੇਅਰ ਨੇ?
ਇਹਦੇ ਕੋਲ ਜਿਹੜੇ ਸ਼ੇਅਰ ਨੇ, ਇਹਦੇ ਕੋਲ ਹੈਗੇ ਨੇ ਛੇ ਸੌ ਤੇ ਕੁਛ ਸ਼ੇਅਰ, ਛੇ ਸੌ ਬਾਈ, ਉਹਦੇ ਵਿੱਚੋਂ ਕੱਟ ਲਾ ਕੇ ਪੰਜ ਸੌ ਕੁਛ ਬਣਦੇ ਸੀ ਇਹਦੇ ਜਿਹੜੇ ਇਹਨੂੰ ਦਿੱਤੇ ਗਏ।
ਛੇ ਸੌ ਬਾਈ। ਹਾਂ ਹਾਂ
ਲੇਕਿਨ ਉਸੇ ਦਾ ਇਹ ਵਿਵਾਦ ਜਿਹੜਾ ਕੋਰਟ 'ਚ ਚੱਲ ਰਿਹਾ ਆਲਰੇਡੀ, ਉਹਦੇ ਸੰਬੰਧ ਦੇ ਵਿੱਚ ਹੁਣ ਬੈਠਾ ਵੀ ਜਦ ਤੱਕ ਕੋਰਟ ਦਾ ਫੈਸਲਾ ਨਹੀਂ ਕੋਈ ਆਉਂਦਾ, ਉਹ ਤੋਂ ਬਾਅਦ ਦੀ ਗੱਲ ਹੈ ਨਾ।
ਹਾਂ ਹਾਂ
ਲੇਕਿਨ ਗੱਲ ਹੈ ਕਿ ਹੁਣ ਤੇ ਮਸ਼ੀਨਾਂ ਦਾ ਜਿਹੜੀਆਂ ਗਿਣ ਕੇ ਸਾਡੇ ਜਿਹੜੇ ਡਾਇਰੈਕਟਰ ਨੇ ਦੋ ਤਿੰਨ, ਉਸ ਹਿਸਾਬ ਨਾਲ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਜੇ ਕੋਈ ਗਲਤੀ ਵੀ ਕਿਸੇ ਨੂੰ ਕੋਈ ਮਾੜੀ ਗੱਲ ਲੱਗੀ ਹੋਵੇ ਕਿਸੇ ਦੀ, ਉਹਦੇ ਵਿੱਚੋਂ ਜਿਹੜਾ ਡਾਈਂਗ ਯੂਨਿਟ ਦਾ ਮਾਲਕ ਉਹਨੂੰ ਸੌਰੀ ਵੀ ਫੀਲ ਕਰਦੀ ਸਾਰੀ ਪੰਚਾਇਤ ਤੋਂ।
ਹਾਂ।
ਤੇ ਸਰ, ਕੱਲ੍ਹ ਰਾਤ ਨੂੰ ਜੇਸੀਬੀ ਬੁਲਾਏ ਗਏ ਸੀਗੇ ਸੀਵਰੇਜ ਪੱਟਣ ਵਾਸਤੇ, ਕਹਿੰਦੇ ਕੋਈ।
ਉਹ ਸੀਵਰੇਜ ਪੱਟਣ ਵਾਸਤੇ ਜੇਸੀਬੀ ਤਾਂ ਬੁਲਾਈ ਗਈ ਸੀਗੀ ਵੀ ਕੋਈ ਬਾਈਪਾਸ ਤੇ ਨਹੀਂ ਹੈਗਾ, ਪਾਣੀ ਕੋਈ ਬਾਹਰ ਤੇ ਨਹੀਂ ਸਿੱਟਦਾ, ਬਿਨਾਂ ਚੋਰੀ ਸਾਨੂੰ ਦੇਣ ਦੀ ਬਜਾਏ ਪੀਜੀਏ ਨੂੰ, ਉਸ ਕਰਕੇ ਜੇਸੀਬੀ ਬੁਲਾਈ ਗਈ।
ਠੀਕ ਹੈ ਸਰ।
ਚਲੋ, ਇਹ ਫੈਸਲਾ ਹੋਇਆ ਹੈ ਕਿ ਇਹਨਾਂ ਦੇ ਅੰਦਰ ਦੋ ਬੈਂਚਾਂ ਫਾਲਤੂ ਲੱਗੀਆਂ ਹੋਈਆਂ, ਇੱਕ ਪ੍ਰਿੰਟਿੰਗ ਪ੍ਰੈਸ ਦੀ ਸਕਰੀਨਾਂ ਧੋਣ ਵਾਲਾ ਪਾਣੀ ਫਾਲਤੂ ਹੈ, ਉਹ ਹੈ ਬਾਹਰ ਕੱਢਣਗੇ। ਬਾਕੀ ਸਾਰੀ ਐਸੋਸੀਏਸ਼ਨ ਸ਼ਾਮੀ ਬੈਠ ਕੇ ਫੈਸਲਾ ਕਰੂਗੀ, ਜੇ ਇਹਨਾਂ ਕੋਲ ਛੇ ਸੌ ਚਾਲੀ ਦੀ ਕੰਸੈਂਟ ਹੈ ਤਾਂ ਉਹਦੇ ਤੇ ਕਿੱਦਾਂ ਡਿਸੀਜਨ ਲੈਣਾ।
ਸਾਡੇ ਵੱਲੋਂ ਸਾਡੇ ਕੋਲ ਸਾਡੇ ਹਿਸਾਬ ਨਾਲ ਉਹਨਾਂ ਕੋਲ ਪੰਜ ਸੌ ਕੁਝ ਦੇ ਸ਼ੇਅਰ ਹੈ, ਇਹ ਛੇ ਸੌ ਛਿਆਨਵੇਂ ਕਲੇਮ ਕਰਦੇ ਆ। ਲੇਕਿਨ ਉਹ ਕਹਿੰਦੇ ਕਿ ਜੇ ਪੋਲਿਊਸ਼ਨ ਬੋਰਡ ਦੀ ਛੇ ਸੌ ਚਾਲੀ ਦੀ ਕੰਸੈਂਟ ਹੈ, ਉਹਦਾ ਸਨਮਾਨ ਕਰਦੇ ਹੋਏ ਜਿਸ ਢੰਗ ਨਾਲ ਫੈਸਲਾ ਸ਼ਾਮੀ ਹੋਊਗਾ, ਤੁਹਾਨੂੰ ਸਾਰਾ ਦੱਸ ਦਿੱਤਾ ਜਾਊ।
ਸਰ, ਰਾਤ ਨੂੰ ਕਿਹੜਾ ਮਾਮਲਾ ਹੋਇਆ ਸੀਗਾ? ਆਪਸ ਵਿੱਚ ਲੜਾਈ ਝਗੜਾ ਹੋਇਆ ਸੀਗਾ ਕਹਿੰਦੇ ਪਏ।
ਕੋਈ ਲੜਾਈ ਝਗੜੇ ਦੀ ਗੱਲ ਇਹ ਸੀਗੀ ਜੀ, ਅਸੀਂ ਸਾਰੇ ਟੈਂਕਾਂ ਦੇ ਵਿੱਚੋਂ ਪਾਣੀ ਓਵਰਫਲੋ ਜਿਹੜਾ ਹੋ ਰਿਹਾ ਸੀ, ਉਹਨੂੰ ਤਕਲੀਫਾਂ ਦੂਰ ਕਰਦੇ ਸਭ ਦੀਆਂ ਮਸ਼ੀਨਾਂ ਗਿਣਦੇ ਗਿਣਦੇ ਆ ਰਹੇ ਸੀ। ਸਾਰੇ ਡਾਇਰੈਕਟਰ ਸੀਗੇ, ਸਾਰੇ ਮੈਂਬਰ ਸੀਗੇ। ਅਸੀਂ ਕਹਿ ਰਹੇ ਸੀ, ਇਹਨਾਂ ਨੇ ਇਤਰਾਜ਼ ਕੀਤਾ ਜੀ ਅਸੀਂ ਕਿਸੇ ਨੂੰ ਅੰਦਰ ਨਹੀਂ ਜਾਣ ਦੇਣਾ, ਅਸੀਂ ਕੁਛ ਨਹੀਂ। ਅਸੀਂ ਖੜ੍ਹੇ ਸੀ ਜੋਗੀ ਟੈਂਕ ਕੋਲ, ਇਸ ਟੈਂਕ ਤੋਂ ਸੱਤ ਸੌ ਅੱਠ ਸੌ ਫੁੱਟ ਪਿੱਛੇ, ਪਰ ਇਹਨਾਂ ਦੀ ਗਲੀ 'ਚ ਪੰਜ ਛੇ ਜਗ੍ਹਾ ਪਾਣੀ ਓਵਰਫਲੋ ਹੋ ਰਿਹਾ ਸੀ। ਇਹਨਾਂ ਨੇ ਉਸੇ ਟਾਈਮ ਆਪਣੀ ਡਾਈਂਗ ਬੰਦ ਕਰਤੀ ਜਿਹੜਾ ਪਾਣੀ ਓਵਰਫਲੋ ਰੋਕਣ ਵਾਸਤੇ, ਤੇ ਸਾਨੂੰ ਕਿਹਾ ਜੀ ਮੇਰਾ ਪਾਣੀ ਨਹੀਂ ਹੈ, ਤੁਸੀਂ ਮੇਰੇ ਸੀਵਰ ਨੂੰ ਨੁਕਸਾਨ ਕੀਤਾ, ਜਦ ਕਿ ਕੋਈ ਡਾਈਂਗ ਵਾਲਾ ਕੋਈ ਮਜ਼ਦੂਰ ਤਾਂ ਹੈ ਨਹੀਂ ਜਿਹੜਾ ਇਹਦੇ ਸੀਵਰ ਨੂੰ ਨੁਕਸਾਨ ਕਰੇਗਾ। ਸਾਰੀ ਪੀੜ੍ਹੀ ਇੱਕ ਫੈਮਿਲੀ ਹੈ, ਪੀੜ੍ਹੀ ਵਾਲੇ ਕਿਸੇ ਇੱਕ ਦੂਜੇ ਦਾ ਦੁ- ਦੁਸ਼ਮਣ ਤਾਂ ਨਹੀਂ ਹੈ ਕਿ ਕਿਸੇ ਦਾ ਕੋਈ ਨੁਕਸਾਨ ਕਰਨਗੇ।
ਜੀ ਸਰ, ਕਿਵੇਂ ਸਰ ਕਿਵੇਂ ਪਤਾ ਲੱਗਿਆ?
ਸਾਡੇ ਕੋਈ ਪਤਾ
ਅੰਦਰ ਫੈਕਟਰੀ ਦੇ ਵਿੱਚ ਜਾ ਕੇ ਪਤਾ ਕੀਤਾ, ਕਿੰਨੀਆਂ ਮਸ਼ੀਨਾਂ ਸੀਗੀ, ਜ਼ਿਆਦਾ ਸੀਗੀ?
ਨਹੀਂ, ਉਹਨਾਂ ਨੇ ਅੱਜ ਗਿਣਵਾਈਆਂ ਜੀ, ਉਹ ਸਾਰਿਆਂ ਨੂੰ ਲੈ ਕੇ ਗਏ ਅੰਦਰ, ਮਸ਼ੀਨਾਂ ਗਿਣਵਾਈਆਂ, ਆਪਣੇ ਅਕਾਊਂਟ ਕਰਾਈਆਂ।
ਸਰ, ਕਿੰਨੀਆਂ ਮਸ਼ੀਨਾਂ?
ਉਹ ਛੇ ਸੌ ਸੱਠ ਜੀ ਐਨ ਈ ਇਹਨਾਂ ਦੀ ਮਸ਼ੀਨਾਂ ਦੇ ਹਿਸਾਬ ਨਾਲ ਇਹਨਾਂ ਨੇ ਗਿਣਵਾਈ ਹੈ, ਤੇ ਦੋ ਬੈਂਚਾਂ ਫਾਲਤੂ ਲੱਗੀਆਂ, ਇੱਕ ਪ੍ਰਿੰਟਿੰਗ ਪ੍ਰੈਸ ਫਾਲਤੂ ਲੱਗੀ। ਜੋ ਡਿਸਪਿਊਟਡ ਸ਼ੇਅਰਾਂ ਦੇ ਹਿਸਾਬ ਨਾਲ ਗੱਲ ਕਹਿ ਰਹੇ ਵੀ ਇਹਨਾਂ ਕੋਲ ਛੇ ਸੌ ਛਿਆਨਵੇਂ ਸ਼ੇਅਰ ਕਲੇਮ ਕਰਦੇ, ਕੋਰਟ ਦੇ ਵਿੱਚ ਮਸਲਾ ਇਹਨਾਂ ਦਾ ਐਸੋਸੀਏਸ਼ਨ।
ਮੌਕੇ ਦੇ ਉੱਤੇ ਸਾਡੀ ਫੈਕਟਰੀ ਨੂੰ ਵਿਜ਼ਿਟ ਕਰਨ ਆਏ ਅਤੇ ਸਾਡੀ ਜਿਹੜੀ ਪੀ ਡੀ ਏ ਦੀ ਕਮੇਟੀ ਦੇ ਕੁਛ ਮੈਂਬਰਾਂ ਨੂੰ ਵੀ ਉਹਨਾਂ ਦੇ ਨਾਲ ਅੰਦਰ ਆਉਣ ਦੀ ਇਜਾਜ਼ਤ ਦਿੱਤੀ ਗਈ। ਮੌਕੇ 'ਤੇ ਉਹਨਾਂ ਨੇ ਮੇਰੀਆਂ ਮਸ਼ੀਨਾਂ ਗਿਣੀਆਂ, ਸਾਰਾ ਕੁਝ ਚੈੱਕ ਕਰਿਆ ਅਤੇ ਸਾਰਾ ਕੁਝ ਦਰੁਸਤ ਪਾਇਆ ਅਤੇ ਉਹ ਸਾਰਾ ਕੁਝ ਮੇਰੇ ਕੋਲੋਂ ਨੋਟ ਕਰਕੇ ਲੈ ਗਏ ਹੈ ਅਤੇ ਮੈਂ ਉਹਨਾਂ ਨੂੰ ਮੌਕੇ ਦੇ ਉੱਤੇ ਆਪਣੀ ਡਾਈਂਗ ਦੀ ਕੰਸੈਂਟ ਦੀ ਕਾਪੀ ਅਤੇ ਪੋਲਿਊਸ਼ਨ ਬੋਰਡ ਦੇ ਦਿੱਤੇ ਔਡਰਾਂ ਨੂੰ ਉਹਨਾਂ ਦੇ ਅੱਗੇ ਪੇਸ਼ ਕਰ ਦਿੱਤਾ ਗਿਆ।
ਜੀ।
ਜਿਸ ਤੋਂ ਬਾਅਦ ਉਹਨਾਂ ਦੀ ਤਸੱਲੀ ਹੋਣ ਤੋਂ ਬਾਅਦ ਉਹ ਜਾ ਚੁੱਕੇ ਹਨ ਅਤੇ ਮੈਂ ਉਹਨਾਂ ਨੂੰ ਸਾਰੇ ਕਾਗਜ਼ ਦਿਖਾ ਦਿੱਤੇ, ਡਾਕੂਮੈਂਟ ਦਿਖਾ ਦਿੱਤੇ, ਜਿਹਦੇ ਵਿੱਚ ਮੇਰੇ ਨਾਲ ਉਹਨਾਂ ਦਾ ਸ਼ੇਅਰ ਐਗਰੀਮੈਂਟ ਛੇ ਸੌ ਛਿਆਨਵੇਂ ਕੇ ਐਲ ਦਾ ਹੋਇਆ ਵਾ, ਉਹ ਵੀ ਦਿਖਾ ਦਿੱਤਾ ਅਤੇ ਪੋਲਿਊਸ਼ਨ ਬੋਰਡ ਦੀ ਕੰਸੈਂਟ ਅਤੇ ਪੋਲਿਊਸ਼ਨ ਬੋਰਡ ਦੇ ਔਡਰ ਦੀ ਕਾਪੀ ਦਿਖਾ ਕੇ ਉਹਨਾਂ ਨੂੰ ਸਾਰਿਆਂ ਨੂੰ ਭੇਜ ਦਿੱਤਾ।
ਦੇਖ, ਪਤਾ ਲੱਗਿਆ ਕਿ ਦੂਸਰੀ ਪਾਰਟੀ ਕਹਿ ਰਹੀ ਹੈ ਕਿ ਦੋ ਤਿੰਨ ਮਸ਼ੀਨਾਂ ਫਾਲਤੂ ਵੀ ਲਗਾਈਆਂ ਗਈਆਂ ਨੇ ਅੰਦਰ।
ਸਰ, ਮੇਰੀਆਂ ਪੂਰੀਆਂ ਮਸ਼ੀਨਾਂ ਗਿਣ ਲਈਆਂ, ਮੇਰੇ ਪਾਸ ਕੋਈ ਮਸ਼ੀਨ ਫਾਲਤੂ ਨਹੀਂ ਹੈ।
ਹੂੰ ਤੇ ਕੀ ਅਹ, ਕੀ ਮੰਗ ਕੀ ਕਰਦੇ ਹੁਣ ਤੁਸੀਂ?
ਮੈਂ ਕੁਛ ਨਹੀਂ, ਮੈਨੂੰ ਕੰਮ ਕਰਨ ਦਿੱਤਾ ਜਾਵੇ। ਮੈਨੇ ਇਹਨਾਂ ਵੇਲੇ ਐਫ ਆਈ ਆਰ ਜਿਹੜੀ ਕਰਾਈ ਵੀ ਸੀ, ਮੈਨੂੰ ਪਰੇਸ਼ਾਨ ਨਾ ਕੀਤਾ ਜਾਏ, ਮੇਰੀ ਤਾਂ ਮੰਗ ਇਹੀ ਹੈ।
ਜਿਹੜਾ
ਤੁਹਾਡੇ ਵੱਲੋਂ ਕੱਲ੍ਹ ਐਲੀਗੇਸ਼ਨ ਲਗਾਏ ਗਏ ਕਿ ਤੁਹਾਡਾ ਜਿਹੜਾ ਸੀਵਰੇਜ ਵਗੈਰਾ ਉਹ ਸਾਰਾ ਪੱਟਤਾ, ਕੀ ਮਸਲਾ ਸਰ?
ਉਹ ਕੱਲ੍ਹ ਇਹਨਾਂ ਨੇ ਸੀਵਰੇਜ ਦੇ ਉੱਤੇ ਆਏ ਸੀਗੇ, ਸੱਬਲਾਂ ਮਾਰ ਕੇ ਇਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਅੱਜ ਇਹਨਾਂ ਨੇ ਆਪਣੀ ਗਲਤੀ ਮੰਨੀ ਹੈ ਅਤੇ ਇਸ ਲਈ ਮੇਰੇ ਪਾਣੀ।
ਠੀਕ ਹੈ ਸਰ, ਠੀਕ ਹੈ, ਠੀਕ ਹੈ। ਇਸ ਤੌਰ ਤੇ ਕੀ ਪਤਾ ਲੱਗਿਆ, ਦੋਨੋਂ ਪਾਰਟੀਆਂ ਦੀ ਆਪਸ ਵਿੱਚ ਵਿਵਾਦ ਚੱਲਦਾ ਸੀਗਾ?
ਕੋਈ ਮਸ਼ੀਨਾਂ ਦੀ ਗਿਣਤੀ ਨੂੰ ਲੈ ਕੇ ਇਹਨਾਂ ਦਾ ਆਪਸ 'ਚ ਵਿਵਾਦ ਆ। ਸਾਡਾ ਸਿਰਫ ਇੰਨਾ ਹੀ ਕੰਮ ਸੀ ਕਿ ਮਸ਼ੀਨਾਂ ਅਸੀਂ ਦੇਖਣੀਆਂ ਵੀ ਜਿੰਨੀਆਂ ਅਸੀਂ ਅਲਾਉ ਕੀਤੀਆਂ ਉਨੀਆਂ ਹੀ ਆ। ਉਹ ਅਸੀਂ ਗਿਣਤੀ ਕਰ ਲਈ ਆ, ਆਫਿਸ ਦੇ ਰਿਕਾਰਡ ਨਾਲ ਵੈਰੀਫਾਈ ਕਰਕੇ ਜਲਦ ਪਤਾ ਲੱਗ ਜਾਏਗਾ।
ਸਰ, ਪਰ ਦੂਜੇ ਪਾਰਟੀ ਵੱਲੋਂ ਕਿਹਾ ਜਾ ਰਿਹਾ ਸੀ ਕਿ ਦੋ ਤਿੰਨ ਮਸ਼ੀਨਾਂ ਅੰਦਰ ਜ਼ਿਆਦਾ ਲੱਗੀਆਂ ਹੋਈਆਂ।
ਉਹ ਸਾਨੂੰ ਆਪਣਾ ਆਫਿਸ ਦਾ ਰਿਕਾਰਡ ਦੇਖਣਾ ਪੈਣਾ, ਨਾਲੇ
ਤੇ ਸਰ, ਕੱਲ੍ਹ ਰਾਤ ਨੂੰ ਇੱਥੇ ਸੀਵਰੇਜ ਪੱਟਣ ਵਾਸਤੇ ਕੁਝ ਜੇਸੀਬੀ ਆਈ ਸੀ, ਕੁਝ ਵਰਕਰ ਆਏ ਸੀਗੇ, ਪਾਰਟੀ ਵੱਲੋਂ ਕਿਹਾ ਜਾ ਰਿਹਾ ਸੀਗਾ ਰਾਤ ਨੂੰ। ਸਰ, ਕੀ ਸੱਚ ਹੈ ਸਰ ਇਹ?
ਸਾਡੇ ਨੋਟਿਸ 'ਚ ਕੁਛ ਨਹੀਂ ਹੈ।
ਓਕੇ ਸਰ, ਕੀ ਕਹਿਣਾ ਚਾਹੁੰਦੇ ਹੋ ਪਾਰਟੀ ਨੂੰ?
ਹਾਲੇ ਬਹੁਤ ਅਰਲੀ ਸਟੇਜ ਹੋਊਗੀ ਮੇਰੇ ਲਈ ਕੋਈ ਕਮੈਂਟ ਕਰਨਾ, ਜਦ ਤੱਕ ਰਿਕਾਰਡ ਨਹੀਂ ਦੇਖ ਲੈਂਦੇ। ਹਾਇਰ ਅਥਾਰਟੀਜ਼ ਕੋਲ ਸਾਰਾ ਐਕਸ਼ਨ ਹੈਗਾ, ਹਾਲੇ ਅੰਡਰ ਪ੍ਰੋਸੈਸ ਹੈ। ਜਲਦ ਉਹਦੇ ਬਾਰੇ ਸਹੀ ਕਮੈਂਟ ਕਰ ਦਾਂਗੇ, ਜੋ ਵੀ ਹੈ ਦੇਖ ਕੇ ਵੈਰੀਫਾਈ ਕਰਕੇ।
ਸਰ, ਜਿੰਨੀ ਮਸ਼ੀਨਾਂ ਦਾ ਮਿਲਿਆ ਸੀਗਾ ਤੁਹਾਨੂੰ ਰਿਕਾਰਡ, ਉਨਾ ਹੀ ਮਸ਼ੀਨਾਂ ਹੈਗੀਆਂ?
ਉਹ ਰਿਕਾਰਡ ਸਾਨੂੰ ਆਫਿਸ ਫਾਈਲ ਤੋਂ ਦੇਖਣਾ ਪੈਣਾ, ਉਹ ਅਸੀਂ ਹੁਣ ਦੇਖ ਲਿਆ, ਬਾਕੀ ਸਾਰਾ ਰਿਕਾਰਡ
ਠੀਕ ਹੈ।
ਅਗਰ ਅਗਰ ਫਾਲਤੂ ਕੋਈ ਮਸ਼ੀਨਾਂ ਪਾਈਆਂ ਜਾਂਦੀਆਂ ਤੇ ਉਸ 'ਤੇ ਕੋਰਟ ਤੋਂ ਇਲਾਵਾ ਅਲੱਗ ਕਾਰਵਾਈ ਹੋਏਗੀ?
ਮਿਲਾਉਣਾ ਪੈਣਾ। ਅਗਰ ਰਿਕਾਰਡ ਤੋਂ ਜ਼ਿਆਦਾ ਮਸ਼ੀਨਾਂ ਪਾਈਆਂ ਗਈਆਂ, ਜ਼ਰੂਰ ਕਾਰਵਾਈ ਹੋਣਗੀ, ਮਸ਼ੀਨਾਂ ਸੀਲ ਹੋਣਗੀਆਂ, ਕਿਉਂਕਿ ਜਿੰਨੀਆਂ ਡਿਪਾਰਟਮੈਂਟ ਅਲਾਓ ਕਰਦਾ ਉਸ ਤੋਂ ਜ਼ਿਆਦਾ ਮਸ਼ੀਨਾਂ ਕੋਈ ਚਲਾ ਨਹੀਂ ਸਕਦਾ।
ਠੀਕ ਹੈ ਸਰ, thank.